ਨਾ, ਨਾ, ਦਾਅਵਾ ਹੀ ਨਹੀਂ। ਜਿਵੇਂ ਤੂੰ ਆਖਣਾ ਆ, ਇਹਨਾਂ ਬੰਦਿਆਂ ਦੀ ਮੈਂ ਗਵਾਹੀ ਦਿੰਦਾ ਪੂਰੀ। ਜਿਵੇਂ ਤੂੰ ਆਖਣਾ ਆਖਾਂਗੇ, ਉਹ ਮੈਂ ਕਰ ਲਾਂਗੇ, ਮੈਂ ਤੇਰੇ ਨਾਲ ਗੱਲ। ਮੇਰੀ ਗੱਲ ਸੁਣ, ਬੰਦਾ ਲੈ ਕੇ ਜਾਣਾ, ਬੰਦਾ ਲੈ ਕੇ ਜਾਣਾ, ਮੇਰੀ ਗੱਲ ਸੁਣ ਲੈ।
ਇਹ ਹੁਣ ਕੀ ਉਧਰ ਹੋ ਗਿਆ?
ਇਹਨੂੰ ਬਿਠਾਓ ਯਾਰ।
ਗੱਲ ਕਰ ਲਓ।
ਭਾਜੀ ਛੱਡੋ, ਕੋਈ
ਫੇਰ ਕਰ ਲਓ। ਏ ਬਾਪੂ, ਇੱਕ ਮਿੰਟ, ਜਿਵੇਂ ਤੂੰ ਆਖੋ ਤੁਸੀਂ ਆ ਜਾਓ। ਕੋਈ ਗੱਲ ਨਹੀਂ, ਮੈਂ ਵੀ ਪ੍ਰਧਾਨ। ਮੇਰੇ ਕੀ ਹੁੰਦਾ ਪਿਆ ਤੁਹਾਨੂੰ?
ਓਹੋ, ਭੈਣ ਦੀ ਆ।
ਯਾਰ, ਪੱਗ ਲਾ ਦੀ।
ਆਪੇ ਲਾਈ, ਆਪੇ ਲਾਈ।
ਨਹੀਂ ਜਾਣਾ ਹੁਣ।
ਆ ਕੈਮਰਾ ਬੰਦ ਆ ਪਿਆ।
ਕੋਈ ਨਾ ਆਵੇ, ਵੀਡੀਓ ਬਣ ਰਹੀ ਆ।
ਹਾਂ।
ਸਾਰਾ।
ਜੇ ਮੈਂ ਲਾਈ ਹੋਈ ਨਾ, ਤੇ ਜੋ ਮਰਜ਼ੀ ਕਰ।
ਸਾਰਾ ਆਪੇ ਲਾ ਲਈ।
ਕੋਈ ਨਹੀਂ।
ਮੈਂ ਨਹੀਂ ਲਾਈ, ਤੁਸੀਂ ਲਾਈ ਮੇਰੀ ਪੱਗ।
ਕੋਈ ਗੱਲ ਨਹੀਂ।
ਪੱਗ ਲਾ ਦੀ ਕਿਉਂ ਲਾਈ ਆ?
ਦਿਖਾ ਦੇ।
ਦੇ ਦਾਂਗੇ ਜਵਾਬ।
ਦੇ ਦੇਣੇ ਸਾਰਾ। ਅਸੀਂ ਦਰਖਾਸਤ ਦੇ ਚੱਕਰ 'ਚ ਨਹੀਂ ਪੈਂਦੇ।
ਦੇ ਦਿਖਾ ਦੇ। ਮੇਰੇ ਤੇ
ਜਗ੍ਹਾ ਲਿਖਵਾ ਲੈ ਜੇ।
ਮੈਂ ਲੈ ਕੇ ਜਾਣਾ।
ਤੁਸੀਂ ਕਹਿੰਦੇ ਲਿਖਵਾ ਲੈ ਜੇ।
ਆ ਮੇਰੇ ਸੱਟ ਮਾਰੀ, ਇੱਧਰ ਰੱਖ ਤੂੰ। ਆ ਮੇਰੇ ਨਾਲ ਸੱਟ ਮਾਰੀ।
ਬਹੁਤ ਵੱਡੀ ਲੱਗੀ ਇਹਨੂੰ ਸੱਟ ਲੱਗੀ।
ਆ ਜਾ, ਆਵੇ ਇੱਧਰ ਸਾਹਮਣੇ। ਆਵੇ, ਆਵੇ।
ਪਤਾ ਜੇ।
ਕੋਈ ਗੱਲ ਨਹੀਂ।
ਹੱਥ ਤੁਹਾਡੇ ਸੱਟ ਲੱਗੀ।
ਕੋਈ ਗੱਲ ਨਹੀਂ।
ਨਹੀਂ, ਵਾਰੀ ਤੁਹਾਡੇ ਨਾਲ ਸੱਟ ਲੱਗੀ ਆ।
ਕੋਈ ਨਹੀਂ, ਕੋਈ ਨਹੀਂ।
ਸਾਡੀ ਜਿਹੜੀ ਬੇਇੱਜ਼ਤੀ ਕੀਤੀ ਆ ਸਿੱਖ ਕੌਮ ਦੀ, ਤੁਸੀਂ ਬਹੁਤ ਮਾੜਾ ਕੀਤਾ ਵਾ।
ਨਹੀਂ।
ਤੁਸੀਂ ਦਸਤਾਰ ਲਾਈ, ਦਸਤਾਰ।
ਮੈਂ ਬਾਹਮਣ ਆ?
ਮੇਰੀ ਗੱਲ, ਤੂੰ ਬਾਹਮਣ ਕਰਕੇ, ਬਾਹਮਣ ਲਾਉਂਦੇ ਆ, ਬਾਹਮਣ ਲਾਉਂਦੇ ਆ ਕਿਤੇ? ਬਾਹਮਣ ਸਭਾ ਨਹੀਂ ਲਾਉਂਦੇ।
ਅਮਰ ਸਿੰਘ, ਝੂਠ ਨਾ ਮਾਰ।
ਕਿਆ ਕੀ ਆ ਸਰ, ਤੁਹਾਡੇ ਸਾਹਮਣੇ ਵੀਡੀਓ ਬਣੀਆਂ, ਵੀਡੀਓ ਬਣੀਆਂ, ਵੀਡੀਓ ਬਣ ਰਹੀ ਆ।
ਆ ਚੱਲ।
ਤੁਸੀਂ ਇਹ ਗੱਲ ਚੰਗਾ ਕੀਤੀ ਨਹੀਂ ਗੀ।
ਤੁਸੀਂ ਚੰਗੀ ਕੀਤੀ?
ਕੀ ਕੀਤਾ? ਕੀ ਕੀਤਾ?
ਕੀ ਕੀਤਾ?
ਇਹਨੇ ਨਹੀਂ ਝੂਠ ਮਾਰਨਾ।
ਆ ਵੇ ਆ ਵੇ, ਇੱਥੇ ਆ, ਇੱਧਰ ਆ ਵੇ। ਮੈਂ ਨਾ, ਨਾ, ਬਾਪੂ, ਐ ਨਾ ਕਰ।
ਕੋਈ ਮੈਂ ਲਾ ਦੂੰਗਾ।
ਮੇਰੀ ਗੱਲ ਸੁਣ, ਚਿੱਟੀ ਦਾੜ੍ਹੀ, ਹੱਥ ਨਾ ਜੋੜ।
ਕੋਈ ਨਹੀਂ, ਮੈਂ ਤੈਨੂੰ ਤੁਸੀਂ ਮੇਰੀ ਕਰਤੀ ਆ ਨਾ।
ਮੇਰੀ ਗੱਲ ਸੁਣ ਲੈ। ਹਾਂ।
ਜਿਹੜੀ ਬਾਤ ਬਣਾਈ ਆ।
ਕੋਈ ਨਹੀਂ, ਮੈਨੂੰ ਫਾਹ ਲਾ ਦੀਂ ਜਿਹੜਾ ਲਾਉਣਾ।
ਉਹ ਨਹੀਂ, ਕਿਸੇ ਨੂੰ ਨਹੀਂ ਫਾਹ ਲਾਉਂਦੇ।
ਹਾਂ, ਮੈਂ ਨਹੀਂ ਕਿਸੇ ਨੂੰ ਫਾਹ ਲਾ ਦੀ। ਜੇ ਮੈਂ ਗਲਤ ਆ, ਜੇ ਮੈਂ ਗਲਤ ਆ, ਇੰਨੇ ਬੰਦੇ ਸੁਣਦੇ ਨੇ।
ਅਸੀਂ ਕਿਸੇ ਨੂੰ ਫਾਹ ਨਹੀਂ ਲਾਉਂਦੇ। ਅਸੀਂ ਸਰ ਕਿਸੇ ਨੂੰ ਫਾਹ ਨਹੀਂ ਲਾਉਂਦੇ। ਅਸੀਂ ਆਹਨੇ ਬਚਾਅ ਕਰੋ।
ਆਪ ਪੱਗਾਂ ਲਾਹ ਕੇ ਤੇ ਤੁਸੀਂ ਲੋਕਾਂ ਨੂੰ